Sarbjit sangrurvi ਦਾ ਗੀਤ। ਆਖੇ ਲੱਗ ਤੇਰੇ ਘਰੋਂ ਭੱਜ ਗਈ, ਆਖੇ ਲੱਗ ਤੇਰੇ ਘਰੋਂ ਭੱਜ ਗਈ, ਭੈਣਾਂ ਲਈ ਵਰਨਾ ਕਦੇ ਥਿਆਉਣੇ ਨੇ। ਸੰਭਲ ਨਾ ਸਕਣਾ ਘਰਦਿਆਂ ਮੇਰੇ, ਮੇਰੇ ਪਿਆਰੇ ਵੀਰ ਨਿਆਣੇ ਨੇ, ਮੇਰੇ ਪਿਆਰੇ ਵੀਰ ਨਿਆਣੇ ਨੇ। ਆਖੇ ਲੱਗ ਤੇਰੇ ਘਰੋਂ ਭੱਜ ਗਈ, ਭੈਣਾਂ ਲਈ ਵਰਨਾ ਕਦੇ ਥਿਆਉਣੇ ਨੇ। ਸੰਭਲ ਨਾ ਸਕਣਾ ਘਰਦਿਆਂ ਮੇਰੇ, ਮੇਰੇ ਪਿਆਰੇ ਵੀਰ ਨਿਆਣੇ ਨੇ। ਨਹੀਂ ਕਰਨਾ ਉਹਨਾਂ ਦਾ ਬੁਰਾ ਹਾਲ ਸੱਜਣਾ, ਨਹੀਂ ਕਰਨਾ ਉਹਨਾਂ ਦਾ ਬੁਰਾ ਹਾਲ ਸੱਜਣਾ, ਘਰੋਂ ਭੱਜਣਾ ਨਾ।